ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਣੇ ਠੀਕ ਠਾਕ ਆ? ਉਮੀਦ ਕਰਦੇ ਤੁਸੀਂ ਵੀ ਠੀਕ ਠਾਕ ਹੋਵੋਗੇ। ਅੱਜ ਆਪਾਂ ਵਲੌਗ ਦੀ ਸ਼ੁਰੂਆਤ ਕੀਤੀ ਆ ਸਵੇਰ ਦੇ 5:30 ਵਜੇ ਫਾਰਮ ਤੇ ਆ ਕੇ।
ਨਾਨੂ ਨਾਲ ਚੱਲ ਜਾ ਸਾਈਕਲ ਤੇ।
ਡਰਦੀ ਹੈ ਚਾਚਾ ਇੱਕ ਤੋਂ, ਪਤਾ ਨਹੀਂ ਕਿਉਂ।
ਜਾ ਨਾਨੂ ਨਾਲ ਚੱਲ ਜਾ, ਜਾ ਦੁੱਧੂ ਲੈ ਗਿਆ।
ਕਿੰਨਾ ਸੋਹਣਾ ਲੱਗਦਾ ਨਾ ਇਦਾਂ ਖਲੋਤੇ ਡੰਗਰ।
ਦੁੱਧੂ ਪੀਣਾ।
ਕੋਈ ਇਧਰੋਂ ਮੈਂ, ਕੋਈ ਮੈਂ ਕਰਨ ਲੱਗੀ।
ਹਾਂ, ਮੈਂ ਮਿੱਟੀ ਲਾ ਤੀ ਤੇਰੀ। ਹਾਂ, ਮਿੱਟੀ ਲਾ ਦੇਣ ਲੱਗਾ, ਮਿੱਟੀ ਲਾ ਦੇ।
ਹਾਂ, ਜਿੰਦ ਕਾ ਹਾਂ।
ਮਿੱਟੀ ਲਾ ਦੇਣਾ।
ਨੋ ਨੋ ਕਰ ਦੇ ਤੂੰ ਕਿ ਨੋ।
ਡੱਡੀਆਂ ਨਾਲ ਵੇ ਪੰਗੇ ਲੈਂਦੇ।
ਜਿੰਦ ਕਾ।
ਜਿੰਦੂ ਇੱਧਰ। ਜਿੰਦੂ ਨਾ ਭੱਜ ਗਏ ਅੰਦਰ। ਹਾਂ ਜਿੰਦੂ। ਲੈ, ਇਹ ਕੁੱਤੇ ਜਿਹੜੇ ਇਦਾਂ ਆ ਜਾਣਗੇ। ਆਹ ਦੁੱਧ ਵਾਲਾ ਡੱਬਾ ਇਹਨਾਂ ਦਾ ਪਿਆ, ਵੇਖ ਕਿੱਦਾਂ ਬੈਠੋ ਤੇ ਲੱਗ ਲੱਗੇ। ਜਿੰਦੂ, ਤੂੰ ਵੀ ਆਵਾਜ਼ ਮਾਰ ਕਿ ਆ ਜਾਓ।
ਕਿੰਨੇ ਪਿਆਰੇ ਆ।
ਇਹ ਗਾਈਆਂ ਦੇ ਨਾਲ ਨਾਲ ਸਾਡੀ ਇਹ ਵੀ ਸੈਨਾ ਹੈਗੀ ਇੱਥੇ।
ਇਹ ਸੈਨਾ ਚੂਹੇ ਖਾਣ ਵਾਲੀ ਆ।
ਇਹਨਾਂ ਦੇ ਘਰੇ ਚੂਹੇ ਨਹੀਂ ਆਉਂਦੇ।
ਆ ਜਾ ਜਿੰਦ ਕੌਰ, ਚੱਲੀਏ। ਚਲੋ, ਉਹਦੇ ਪਾਪਾ ਗਏ। 15 ਮਿੰਟ ਦਾ ਰਾਹ ਜਿੰਦ ਕੌਰ ਨੇ ਸਾਡਾ 1.5 ਘੰਟੇ ਦਾ ਬਣਾਇਆ ਹੋਇਆ। ਨਾਲ ਹੀ ਆ ਗਈ ਜਿੱਦ ਕਰਕੇ ਵੀ ਨਾਲ ਹੀ ਜਾਣਾ ਤੁਹਾਡੇ।
ਪਸੀਨਾ ਦੇਖੋ ਇੱਧਰ, ਪਸੀਨਾ।
ਬਈ ਇੰਨਾ ਹੋਮੇ ਆ, ਮੇਰੇ ਤਾਂ ਸਿਰ ਚੱਕਰ ਹੋਣ ਡਿਆ ਤੇ ਮੂੰਹ 'ਚ ਮੱਛਰ ਪੈਣ ਲੱਗ ਜਾਂਦਾ। ਇਹ ਸਵੇਰੇ ਸਵੇਰੇ ਹਾਲੇ 6 ਵੱਜਣੇ ਆ, 2 ਮਿੰਟ ਰਹਿੰਦੇ। ਆਹ ਵੇਖੋ ਪਿਓ ਧੀ, ਇਹ ਮੈਨੂੰ ਆਂਹਦੇ ਤੂੰ ਅੱਗੇ ਅੱਗੇ ਜਾ। ਮੇਰੇ ਤੋਂ ਜਿਮ ਜਾ ਨਹੀਂ ਹੁੰਦਾ, ਸੈਰ ਕਰ ਲੈਣੀ ਹੁੰਦੀ ਮਾੜੀ ਮੋਟੀ ਵੀ ਚਲੋ ਸੈਰ ਹੋ ਜਾਂਦੀ ਆ। ਬਾਕੀ ਸਟੇਜ ਤੇ ਮਹਾਰਾਜ ਦੀ ਕਿਰਪਾ ਨਾਲ ਬਾਬਾ ਜ਼ੋਰ ਜ਼ੋਰ ਲੱਗ ਜਾਂਦਾ। ਵਾਹਿਗੁਰੂ। ਆਹ ਦੋਨੋਂ ਜਾਣੇ ਪਿੱਛੇ ਰਹਿ ਗਏ।
ਕਿੰਨੀ ਖੁਸ਼ ਹੋਈ ਮਾਂ ਆਪਦੀ ਨੂੰ ਵੇਖ ਕੇ। ਕਿਹਨੂੰ? ਪ੍ਰੋਗਰਾਮ ਤੇ ਜਾਣ ਦੀਆਂ ਪੂਰੀਆਂ ਤਿਆਰੀਆਂ। ਕੋਹ ਨਹੀਂ ਆ, ਕੋਹ ਨਹੀਂ ਪ੍ਰਸ਼ਾਦ ਨੂੰ ਕੀ ਆ?
ਵਾਹਿਗੁਰੂ ਜੀ ਕਾ ਖਾਲਸਾ।
ਚੱਲ ਜਸ਼ਨ, ਅੱਗੇ ਆ ਜਾ।
ਚੱਲ ਬਹਿ ਇੱਥੇ, ਬਹਿ ਨਹੀਂ ਦੋਵੇਂ ਪਿੱਛੇ ਬਹਿ ਕੋਈ ਨਹੀਂ ਦਾ। ਇੱਥੇ ਜਾਣਾ 10 ਮਿੰਟ।
ਭਰਾਵਾ, ਰੌਲਾ ਪਾਇਆ, ਸਾਡੇ ਪਿੰਡ ਦਾ ਪ੍ਰੋਗਰਾਮ ਆ। ਉਹ ਡਾਕਟਰ ਸਾਹਿਬ ਹੋਣੀ ਆ, ਡਾਕਟਰ ਜਿੱਥੋਂ ਜਿੰਦ ਕੌਰ ਦੇ ਵੇਲੇ ਮੇਰੀ ਸਾਰੀ ਦਵਾਈ ਚੱਲੀ ਆ, ਪਿੰਡ ਦੇ ਆ ਡਾਕਟਰ। ਜਿੱਦਾਂ ਅਸੀਂ ਸਾਰੇ ਨਿਆਣੇ ਉਹਨਾਂ ਦੇ ਹੱਥ ਦੇ ਹੋਏ ਹੋਏ ਆ। ਤੇ ਫਿਰ ਸਾਡੀ ਜਿੰਦ ਕੌਰ ਤੇ ਉਹ ਉਹਨਾਂ ਦੇ ਪ੍ਰੋਗਰਾਮ ਆ, ਉਹਨਾਂ ਨੇ ਨਵਾਂ ਰਿਜ਼ੋਰਟ ਖੋਲ੍ਹਿਆ, ਪੰਡੋਰੀ ਰਿਜ਼ੋਰਟ, ਤੇ ਉਹਦਾ ਉਦਘਾਟਨ ਆ ਤੇ ਉਹਨਾਂ ਨੇ ਉੱਥੇ ਢਾਡੀ ਸਿੰਘ ਲਾਉਣੇ ਆ ਅੱਜ, ਉਹਨਾਂ ਦੀ ਰੀਝ ਆ, ਗੁਰਸਿੱਖ ਪਰਿਵਾਰ ਆ। ਤੇ ਚਲੋ ਚੱਲਦੇ ਆ। ਮੰਮੀ ਸਾਡੀ ਉੱਧਰ ਬੈਠਣ ਲੱਗੀ ਚਾਚਾ ਜੀ ਹੁਣਾਂ ਨਾਲ। ਇੱਧਰ ਸਾਡੇ ਕੋਲ ਸਾਡੇ ਸਟੂਡੈਂਟ ਵੀ ਦੋ ਬੈਠੇ ਪਿੱਛੇ।
ਧਿਆਨ ਰੱਖਿਓ, ਆ ਜਾਣਾ ਛੇਤੀ ਹੀ, ਠੀਕ ਆ? ਕਰੋ ਕੰਮ। ਪਾਣੀ ਪੂਣੀ ਚਾਹੀਦਾ ਆਂਟੀ, ਅੰਦਰ ਆਵਾਜ਼ ਮਾਰ ਲਿਓ।
ਸਾਡੇ ਟਾਈਲਾਂ ਵੀ ਲੱਗਣ ਡਈਆਂ ਵਾ।
ਟਾਈਲਾਂ ਨਾ ਅਸਲ 'ਚ
ਕਿਉਂਕਿ ਜਦੋਂ ਨਵਾਂ ਘਰ ਬਣਾਇਆ ਸੀ ਨਾ, ਉਦੋਂ ਟਾਈਲਾਂ ਸਹੀ ਨਹੀਂ ਸੀ ਲੱਗੀਆਂ।
ਉਹ ਨਾ ਵੇਖੋ।
ਉਹ ਸਾਰੀਆਂ ਉਤਰਨ ਲੱਗ ਗਈਆਂ ਸੀ।
ਉਸ ਤਰ੍ਹਾਂ ਲਾਤੀਆਂ ਸੀ ਉਹਨਾਂ ਨੇ।
ਉਦਾਂ ਹੀ ਮਾੜਾ ਮਾੜਾ ਕਰਕੇ ਲਾ ਤੇ, ਡੂੰਘੇ ਟੱਕ ਜਿਹਾ ਨਹੀਂ ਸੀ ਲਾਏ, ਹਨਾ? ਉਹ ਦੇਖੋ ਸਿੰਘ ਸਾਹਿਬ, ਡੂੰਘੇ ਲਾਏ ਹੀ ਨਹੀਂ ਸੀ। ਤੇ ਉਹ ਹੁਣ ਫਿਰ ਉਹਨਾਂ ਨੂੰ ਉਹ ਜੁਰਮਾਨਾ ਪੈ ਗਿਆ ਹਨਾ, ਕਿਉਂਕਿ ਉਹ ਚੈੱਕ ਕਰਕੇ ਗਿਆ ਵੀਰ। 5-500 ਦੇ, 20-20 ਦੇ ਨਹੀਂ, 5-500 ਦੇ। ਐ ਨਹੀਂ ਹੈਗੇ 5-500 ਦੇ।
ਚਲੋ।
ਦੇਖੀ, 20-20 ਦੇ ਰੱਖੋਗੇ ਤੁਸੀਂ?
ਬਾਏ ਕਰਦੇ ਜਿੰਦੂ, ਬਾਏ।
ਬੈਨ ਕਰਾ ਦੇਣੇ ਮੋਦੀ ਕੋਲੋਂ ਨੋਟ, 500 ਤੋਂ ਛੋਟਾ ਨੋਟ ਹੀ ਨਹੀਂ ਕੋਈ।
ਚਲੋ ਚਲੋ ਚਲੋ।
Happy birthday.
ਅਸੀਂ ਜਾਈਏ, ਚਲੋ।
ਚਲੋ, ਅੱਜ ਸਾਡੇ ਯੋਧੇ ਦਾ ਜਨਮ ਦਿਨ ਆ, ਆਪਾਂ ਉਹਨੂੰ ਵਿਸ਼ ਕਰ ਚੁੱਕੇ ਆ, ਫਿਰ ਵੀ ਮੈਂ ਤੁਹਾਨੂੰ
ਫੋਟੋ ਵਿਖਾ ਦਿੰਦੇ ਫੋਟੋ ਵਿਖਾ ਦਿੰਦੇ ਆ।
ਹਾਂ। ਇਹ ਸਾਡੇ ਚਾਚਾ ਹੀ ਹੈ ਤੇ ਸਾਡੇ ਤਾਇਆ ਜੀ ਆ, ਜੋਧਾ ਮੇਰੇ ਤੋਂ ਛੋਟਾ ਵਾ, ਇਸ ਕਰਕੇ ਮੈਂ ਉਹਨੂੰ ਮਿਸਟਰ ਯੋਧੀ ਕਹਿੰਦੀ ਆ। ਆਹ ਸਾਡਾ ਭਰਾ ਇਹਦਾ ਜਨਮ ਦਿਨ ਅੱਜ, ਠੀਕ ਹੈ, ਚਲੋ।
ਪਿੰਡ ਵੇਖ ਲਓ ਸਾਡਾ।
ਪਿੰਡ ਸਾਡਾ ਸੋਹਣਾ ਆ।
ਹੁਣ ਬੰਦਾ ਬਿਮਾਰ ਹੋਵੇ, ਉਹਦੀ ਤੋਰ ਨੱਸਦੀ ਆ, ਖੁਸ਼ ਹੋਵੇ ਤਾਂ ਵੀ ਉਹਦੀ ਤੋਰ ਨੱਸਦੀ ਆ। ਤੁਰਿਆ ਜਾਂਦਾ, ਇਹੋ ਕਹੀ ਜਾਂਦਾ, ਬਸ ਇੱਕ ਵਾਰ ਧੋ ਲਾ, ਇਹ ਕਿਤੇ ਮੇਰੇ ਗਲੋਂ ਲੱਥੇ। ਤੇ ਕਹਿੰਦੇ ਅੱਲਾਹ ਤਾਲਾ ਦੇ ਨੇੜੇ।
ਮੇਰੇ ਅੱਬੂ ਨੂੰ ਬਖਸ਼ ਦਿਓ, اوہنے تہانوں بڑے ماڑے بول بولے آ۔ ایسے کر کے سیانے کہندے وی گھر چ دھی دا ہونا بڑا ضروری اے، کیونکہ دھیاں جمن والیاں دی ہمیشہ سکھ منگدیاں۔ بادشاہ کہندے، دھیے معاف کیتا۔ ایہہ بول سن کے اپنے سواس پورے کردی آ۔ مہاراج نے ہتھیں سنسکار کیتا۔ اج آپاں بابا ٹل رائے صاحب دے پاون ستھان دے درشن کردے آں، امرتسر صاحب اوہدے۔
پہلا پروگرام سی جیہڑا اپنا، اوہ ڈن ہو چکا۔ ہن ایتھے راگی باپو اجیت سنگھ جی ہونی آ، اوہناں دی برسی آ، ਢਾਡੀ ਸਿੰਘ ہوئے آ، تے اوتھے جا رہے آں۔ سمی ویر نے سانوں انوائٹ کیتا وا، اوہناں دے پوترے آ نا۔ ہاں جی۔ تے آہندے وی ضرور حاضری بھرنی آ۔ سماں تے ساڈے کول ایداں دا ای آ، کیونکہ آپاں نے جانا نا کتے، کتے جانا وا، تے اوہدے کر کے فیر ایداں وا کہ تیاریاں تیوریاں رہندیاں نیں۔ سماگم کل نوں وی بڑی دور دا۔
آپاں ہن ایتھوں کیوں مڑنا؟
ایتھوں کدھر نوں مڑنا وا؟ اک منٹ دیکھ۔
ਸਤਿਗੁਰਾਂ ਦੇ ਪਵਿੱਤਰ ਚਰਨਾਂ 'ਚ ਸਾਡੇ ਮਾਣਯੋਗ ਸਤਿਕਾਰਯੋਗ, ਜਿਨ੍ਹਾਂ ਨੇ ਥੋੜ੍ਹੇ ਸਮੇਂ ਅੰਦਰ ਬੜੀ ਸਤਿਗੁਰਾਂ ਦੀ ਕਿਰਪਾ ਹੈ, ਪੰਥ ਵਿੱਚ ਬਹੁਤ ਵੱਡਾ ਮਾਣ, ਸਤਿਕਾਰਯੋਗ ਬੀਬੀ ਦਲੇਰ ਕੌਰ ਜੀ ਖਾਲਸਾ ਆਪਣੇ ਜਥੇ ਸਮੇਤ ਉਹ ਇਹਨਾਂ ਸਮਾਗਮਾਂ 'ਚ ਪਹੁੰਚੇ ਨੇ। ਅਸੀਂ ਸਾਰੀਆਂ ਸੰਗਤਾਂ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਧੰਨ ਭਾਗ, ਜਿੰਨੇ ਕਦਮ ਚੱਲ ਕੇ ਆਏ ਸਿਰ ਮੱਥੇ ਉੱਤੇ। ਪਾਤਸ਼ਾਹ ਇਸੇ ਤਰ੍ਹਾਂ ਕਿਰਪਾ ਵਰਤਾਉਣ।
ਅਸੀਂ ਘਰੇ ਪਹੁੰਚ ਗਏ سی ਤੇ ਆ ایداں کم ہو گیا کہ پہلاں جدوں کم کرایا اودوں دھیان نہیں دتا سی تھوڑا جیہا، کیونکہ ٹھیکے تے سی کم۔ اوہ اوہناں نے آ رگڑ کے نہیں تھاں لایا، اس طرح پدھر تھاں تے ٹائلاں لا تیاں تے اوہ ساریاں ڈگ گئیاں سی۔ ہن ساڈا ٹھیکیدار چنگا بندہ یا جیہتوں سامان آؤندا اوہ چنگا، دوبارہ ہن لاہ کے تے دوبارہ لگن ڈئیاں وا ٹائلاں۔ اسیں آ گئے سی ہن کھوہ تے آرام روم کر کے آپدا۔ میمیاں ویکھنی جندو نے، آواز ماری نوں کہہ جندو اتے آ کے۔ ایہہ نہیں آؤندی، اوہ کھلوتی، ایہنوں آواز ماری جیہڑی کھلوتی۔ اوہ بھج گئی۔ آہندی جندو آ گئی، بھجو بھجو۔ بھج گئی۔ آہ اک آ وی، آ وی، اوہ وی بیٹھی آ۔ ساریاں ستیاں پئیاں ہنا۔ اوہ وی دو میمیاں۔ باقی زیادیاں میمیاں کتھے اپنیاں زیادیاں میمیاں؟ ہاں۔ کی کردے جندو؟ کی کردے آ؟ پھڑ لا، پھڑ لا جندو نوں۔ اوئے، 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 اک کتھے گیا وا؟ ایہہ تاں تن ای اج۔ ایہہ ایہناں دے ڈر توں چوہے نہیں آؤندے وا کھوہ تے۔ ایہہ کم سوکھا۔
ਇਹ ਵੇਲੇ ਮੈਂ ਸਵੇਰੇ ਸ਼ਾਮ ਪੂਰੇ ਨਜ਼ਾਰੇ ਬੜੇ। ਕੀ ਹੋ ਗਿਆ? ਆਉਂਦਾ ਤੇਰੇ ਵੱਲ ਆਉਂਦਾ ਵਾ? ਉਹਨੇ ਕਿਹਾ ਨੋ, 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 ਨੋ। ਕੀ ਕਰਦਾ ਇਹ? ਦੁੱਧੂ ਪੀਂਦਾ ਵਾ? ਹਾਂ, ਦੁੱਧੂ ਆ।